ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਵਿੱਚ ਇੰਡੀਆ ਤੋਂ ਵੀਰ ਜਸਵਿੰਦਰ ਕੁਮਾਰ ਜੀ ਆਏ ਨੇ, ਜਿਹੜਾ ਕਿ ਬਾਈ ਲਾਈਵ ਨਿਊਜ਼ ਜਿਹੜਾ ਚਲਾ ਰਹੇ ਨੇ। ਇਹ ਬੜੀ ਖੁਸ਼ੀ ਦੀ ਗੱਲ ਹੈ, ਸਾਡੀ ਕੌਮ ਦੇ ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਸਾਡੀ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਸਾਡੀ ਕੌਮ ਜਿਹੜੀ ਆ ਹਰ ਫੀਲਡ ਦੇ ਵਿੱਚ ਤਰੱਕੀ ਕਰ ਰਹੀ ਆ ਤੇ ਇਹਨਾਂ ਨੇ ਚੈਨਲ ਚਲਾਇਆ। ਉਮੀਦ ਕਰਦੇ ਹਾਂ ਕਿ ਸਾਡੇ ਸਮਾਜ ਦੀ ਇਹ ਤਰੱਕੀ ਦੇ ਲਈ ਪੂਰਾ ਆਪਣਾ ਯੋਗਦਾਨ ਪਾਉਣਗੇ, ਕਿਉਂਕਿ ਮੀਡੀਆ ਜਿਹੜਾ ਆ, ਸਾਡੇ ਨਛੱਤਰ ਭਾਜੀ ਦੱਸਦੇ ਹੁੰਦੇ, ਮੀਡੀਆ ਜਿਹੜਾ ਇਹ ਵੀ ਇੱਕ ਵੱਡਾ ਥੰਮ੍ਹ ਆ, ਜਿਹੜਾ ਕਮਿਊਨਿਟੀ ਦਾ ਜਿਹੜਾ ਇੱਕ ਸਟਰੈਂਥ ਹੈਗੀ ਆ, ਤੇ ਇਹਨਾਂ ਦਾ ਜਿਹੜਾ ਯੋਗਦਾਨ ਹੈ, ਉਮੀਦ ਕਰਦੇ ਹਾਂ ਕਿ ਪੂਰਾ ਕਰਨਗੇ, ਕਿਉਂਕਿ ਸਾਡੇ ਸਮਾਜ ਨੂੰ ਇਹੋ ਜਿਹੀ ਹਰ ਫੀਲਡ ਦੇ ਵਿੱਚ ਜਿਹੜੀ ਆ ਸਾਡੇ ਜਿਹੜੇ ਅ, ਅ, ਸਥਾਨ ਜਿਹੜੇ ਆ ਉਹ ਹੋਣੇ ਚਾਹੀਦੇ ਆ, ਕਿਉਂਕਿ ਗੁਰੂ ਮਹਾਰਾਜ ਦੀ ਬੜੀ ਕਿਰਪਾ ਹੈਗੀ ਆ ਕਿ ਸਾਡਾ ਸਮਾਜ ਗੁਰੂ ਮਹਾਰਾਜ ਦੇ ਆਸ਼ੀਰਵਾਦ ਨਾਲ ਕਾਫੀ ਤਰੱਕੀ ਜਾ ਰਿਹਾ। ਹਰ ਫੀਲਡ ਦੇ ਵਿੱਚ ਸਾਡੇ ਜਿਹੜੇ ਆ ਅ, ਨੌਜਵਾਨ ਜਿਹੜੇ ਹੈਗੇ ਆ ਉਹ ਉਹ ਕੰਮ ਕਰਦੇ ਨੇ, I S ਆ, I P S ਆ, I F S ਆ, ਪੋਲੀਟਿਕਸ ਦੇ ਵਿੱਚ ਹੈਗੇ ਆ, ਤੋਂ ਅਕਾਊਂਟੈਂਟ ਹੈਗੇ ਆ, ਡਾਕਟਰ ਹੈਗੇ ਆ। ਇਹ ਗੁਰੂ ਮਹਾਰਾਜ ਦੀ ਕਿਰਪਾ ਹੀ ਹੈਗੀ ਆ, ਗੁਰੂ ਮਹਾਰਾਜ ਦਾ ਆਸ਼ੀਰਵਾਦ ਹੀ ਆ ਜਿਹਦੇ ਨਾਲ ਅਸੀਂ ਪੜ੍ਹ ਲਿਖ ਗਏ ਆ। ਡਾਕਟਰ ਅੰਬੇਦਕਰ ਸਾਹਿਬ ਦੀ ਬੜੀ ਕਿਰਪਾ ਆ, ਇੰਡੀਅਨ ਕਨਸਟੀਟਿਊਸ਼ਨ ਜਿਹੜਾ ਆ ਉਹਦੀ ਤਰੱਕੀ ਹੋਈ ਆ। ਤੋ ਇਹ ਜੋ ਕੁਛ ਵੀ ਹੈ, ਸਾਡਾ ਜਿਹੜਾ ਜਿੰਨਾ ਵੀ ਅਦਾਰਾ ਹੈਗਾ ਸਾਰਾ ਇਕੱਠਾ ਜਿਹੜਾ ਹੈਗਾ, ਉਹਦੇ ਨਾਲ ਸਾਨੂੰ ਖੁਸ਼ੀ ਹੁੰਦੀ ਆ ਕਿ ਉਹਦੇ ਨਾਲ ਹੀ ਅਸੀਂ ਜਿਸ ਮੁਕਾਮ 'ਤੇ ਅਸੀਂ ਬੈਠੇ ਹਾਂ ਉਹ ਵੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੀ ਬੈਠੇ ਹੈਗੇ ਆ। ਅਸੀਂ ਜੇ ਪਿਛਲਾ ਇਤਿਹਾਸ ਦੇਖੀਏ ਤਾਂ ਅੱਜ ਦੇਖੀਏ ਤਾਂ ਬੜਾ ਜਿਹੜਾ ਉਹਦੇ ਵਿੱਚ ਫਰਕ ਹੈਗਾ, ਤੇ ਮਨ ਨੂੰ ਖੁਸ਼ੀ ਹੁੰਦੀ ਹੈ ਕਿ ਸਾਡਾ ਸਮਾਜ ਜਿਹੜਾ ਆ ਉਹ ਚੜ੍ਹਦੀਆਂ ਕਲਾ ਵਿੱਚ ਜਾ ਰਿਹਾ ਹੈਗਾ। ਇਹ ਸਤਿਗੁਰੂ ਦਾ ਆਸ਼ੀਰਵਾਦ ਹੈਗਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਆਸ਼ੀਰਵਾਦ ਹੈਗਾ, ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਜਿਹੜਾ ਸਾਡਾ ਸਮਾਜ ਹੈ ਹੋਰ ਵਧੇ ਫੁੱਲੇ ਤੇ ਸਾਡੇ ਜਿਹੜੇ ਗਰੀਬ ਭੈਣ ਭਾਈ ਆ ਉਹਨਾਂ ਨੂੰ ਵੀ ਇੱਕ ਰਾਹਤ ਮਿਲੇ, ਜਿਹਦੇ ਨਾਲ ਕਿ ਉਹਨਾਂ ਦਾ ਵੀ ਜੀਵਨ ਜਿਹੜਾ ਬੜਾ ਅ, ਅ, ਇਮਾਨਦਾਰੀ ਵਾਲਾ ਤੇ ਬੜਾ ਅ, ਅ, ਇੱਜ਼ਤ ਵਾਲਾ ਜਿਹੜਾ ਆ ਉਹ ਗੁਰੂ ਮਹਾਰਾਜ ਬਖਸ਼ਿਸ਼ ਕਰੇ। ਤੇ ਇਹਨਾਂ ਨੂੰ ਫਿਰ ਅਸੀਂ ਜੀ ਆਇਆਂ ਕਰਦੇ ਆ, ਤੇ ਸਾਡਾ ਜਿਹੜੀ ਸੰਗਤ ਬੈਠੀ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਤੇ ਗੁਰੂ ਮਹਾਰਾਜ ਸਾਰਿਆਂ ਤੇ ਆਪਣਾ ਆਸ਼ੀਰਵਾਦ ਰੱਖੇ। ਤੇ ਸਮਾਜ ਦੇ ਵਿੱਚ ਸਮਾਜ ਦੇ ਵਿੱਚ ਜਿਹੜਾ ਸਾਡਾ ਗੁਰੂ ਮਹਾਰਾਜ ਸਾਨੂੰ ਗੁਰੂ ਗੁਰੂ ਗ੍ਰੰਥ ਸਾਹਿਬ ਦਾ ਸੰਦੇਸ਼ ਹੈ, ਸਤਿਗੁਰੂ ਰਵਿਦਾਸ ਦਾ ਸੰਦੇਸ਼ ਹੈ ਕਿ ਰਲ ਮਿਲ ਰਹੀਏ ਮਾਧੋ ਜੈਸੇ ਮੱਧਮ ਮਖੀਰਾ, ਸਾਂਝੀਵਾਲਤਾ ਭਾਈਚਾਰਾ ਜਿਹੜਾ ਆ ਇਸੇ ਤਰ੍ਹਾਂ ਸਮਾਜ ਦੇ ਵਿੱਚ ਬਣਿਆ ਰਹੇ ਤੇ ਸਾਰੀਆਂ ਸੰਗਤਾਂ ਤੇ ਗੁਰੂ ਮਹਾਰਾਜ ਆਪਣਾ ਆਸ਼ੀਰਵਾਦ ਬਣਾਈ ਰੱਖਣ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਗੁਰੂ ਰਵਿਦਾਸ ਜੀ।
ਜਿਨ੍ਹਾਂ ਨੇ ਸਿਦਕ ਤੇਰੇ ਤੇ ਰੱਖਿਆ, ਸਿਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕਿਛ ਪਾਇਆ ਹੈ। ਸਿਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕਿਛ ਪਾਇਆ ਹੈ। ਉਹਨਾਂ ਸਭ ਕਿਛ ਪਾਇਆ ਹੈ, ਸਭ ਕਿਛ ਪਾਇਆ ਹੈ, ਸਭ ਕਿਛ ਪਾਇਆ ਹੈ, ਉਹਨਾਂ ਸਭ ਕਿਛ ਪਾਇਆ ਹੈ। ਸਿਦਕ ਤੇਰੇ ਤੇ ਰੱਖਿਆ, ਉਹਨਾਂ ਸਭ ਕਿਛ ਪਾਇਆ ਹੈ।